ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਉਣ ਵਾਲੇ ਚੌਵੀ ਘੰਟਿਆਂ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਗਲੇ ਪੰਜ ਦਿਨ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਜਿਹੜਾ ਹਨੇਰੀਆਂ ਝੱਖੜਾਂ ਦਾ ਦੌਰ ਸੀ ਉਹ ਖਤਮ ਹੋਊਗਾ ਜਾਂ ਇਸੇ ਤਰ੍ਹਾਂ ਜਾਰੀ ਰਹੂਗਾ। ਜਿਸ ਤਰ੍ਹਾਂ ਅੱਜ ਬਹੁਤ ਜ਼ਿਆਦਾ ਗਰਮ ਦਿਨ ਲੱਗਿਆ, ਉਸ ਤੋਂ ਬਾਅਦ ਹਨੇਰੀ ਝੱਖੜ ਦਾ ਦੌਰ ਆ ਜਿਹੜਾ ਉਹ ਕਿੰਨੇ ਦਿਨ ਜਾਰੀ ਰਹੂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ। ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਸਵੇਰ ਵੇਲੇ ਜਿਹੜੀਆਂ ਹਵਾਵਾਂ ਸੀਗੀਆਂ ਉਹ ਪੂਰਬ ਦੀਆਂ ਵਗਦੀਆਂ ਸੀ, ਲੇਕਿਨ ਬਾਅਦ 'ਚ ਹੌਲੀ ਹੌਲੀ ਜਿਹੜੀ ਉਹ ਹਲਕੀ ਫੁਲਕੀ ਪੱਛਮ ਦੀ, ਮਤਲਬ ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਚਾਰੇ ਪਾਸੇ ਤੋਂ ਹਵਾ ਚੱਲ ਰਹੀ ਸੀ, ਕੋਈ ਪਰਟੀਕੂਲਰ ਇੱਕ ਦਿਸ਼ਾ ਨਹੀਂ ਸੀ ਵੀ ਜਿੱਧਰਲੇ ਪਾਸਿਓਂ ਹਵਾ ਜਿਹੜੀ ਉਹ ਚੱਲ ਪਾ ਰਹੀ ਸੀ ਪੰਜਾਬ ਦੇ ਵਿੱਚ। ਅਤੇ ਨਮੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਸੀ, ਜਿਹਦੇ ਕਰਕੇ ਦਿਨ ਬਹੁਤ ਜ਼ਿਆਦਾ ਗਰਮ ਹੋਇਆ ਅਤੇ ਕਈ ਥਾਵਾਂ 'ਤੇ ਬੱਦਲ ਆ ਜਿਹੜੇ ਉਹ ਕ੍ਰੀਏਟ ਹੋਏ। ਉਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਕਈ ਸਥਾਨਾਂ 'ਤੇ ਅੱਜ ਹਨੇਰੀ ਝੱਖੜ ਵੀ ਆਇਆ ਅਤੇ ਕਈ ਥਾਵਾਂ 'ਤੇ ਛਿੱਟੇ ਛਰਾਟੇ ਗੜੇਮਾਰੀ ਵੀ ਹੋਈ ਅਤੇ ਕੁਝ ਥਾਵਾਂ 'ਤੇ ਇਸ ਵਕਤ ਵੀ ਜਿਹੜੀਆਂ ਕਾਰਵਾਈਆਂ ਉਹ ਹਨੇਰੀ ਝੱਖੜ ਅਤੇ ਤੂਫਾਨ ਦੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਜੇਕਰ ਸਿਸਟਮਾਂ ਦੀ ਗੱਲ ਕਰੀਏ ਤਾਂ ਹਲਕੇ ਦਰਜੇ ਦਾ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਇੱਕ ਜਿਹੜਾ ਚੱਕਰਵਾਤ ਆ ਉਹ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ, ਜਿਹਦੇ ਕਰਕੇ ਇਹ ਹਲਚਲ ਸਾਰੀ ਆ ਜਿਹੜੀ ਉਹ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਇਸੇ ਤਰ੍ਹਾਂ ਮਤਲਬ ਬਰਕਰਾਰ ਰਹੂਗਾ। ਕਈ ਥਾਵਾਂ 'ਤੇ ਅੱਜ ਰਾਤ ਨੂੰ ਅਤੇ ਕਈ ਥਾਵਾਂ 'ਤੇ ਕੱਲ੍ਹ ਦਿਨ ਵੇਲੇ ਹਨੇਰੀ ਝੱਖੜ ਦੇ ਨਾਲ ਅਤੇ ਛਰਾਟੇਦਾਰ ਮੀਂਹ, ਕੁਝ ਥਾਵਾਂ 'ਤੇ ਗੜੇਮਾਰੀ, ਕਈ ਥਾਵਾਂ 'ਤੇ ਧੂੜ ਭਰੀ ਹਨੇਰੀ ਆ ਜਿਹੜੀ ਉਹ ਚੱਲਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਹੈਗੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਗਰਮੀ ਆ ਜਿਹੜੀ ਉਹਦੇ ਵਿੱਚ ਵਾਧਾ ਹੋਊਗਾ ਅਤੇ ਟੈਂਪਰੇਚਰ ਆ ਉਹ ਚਾਲੀ ਬਿਆਲੀ ਡਿਗਰੀ ਤਾਪਮਾਨ ਹੋਣ ਦੀ ਸੰਭਾਵਨਾ ਬਣ ਰਹੀ ਆ, ਕਿਉਂਕਿ ਅਗਲੇ ਚਾਰ ਪੰਜ ਦਿਨ ਜਿਹੜੀ ਇਹ ਹਨੇਰੀ ਝੱਖੜ ਦਾ ਦੌਰ ਆ ਥੋੜ੍ਹੇ ਏਰੀਆ 'ਚ ਸੀਮਿਤ ਰਹੂਗਾ, ਜ਼ਿਆਦਾਤਰ ਖੇਤਰਾਂ 'ਚ ਨਹੀਂ, ਉਹ ਵੀ ਕੱਲ੍ਹ ਬਾਰਾਂ ਤਰੀਕ ਤੱਕ। ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਹੌਲੀ ਹੌਲੀ ਖੁਸ਼ਕ ਹੋਣਾ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਮੀਂਹ ਜਿਹੜਾ ਉਹ ਮੌਸਮ ਕਰਵਟ ਲਊਗਾ ਉੱਨੀ, ਵੀਹ ਅਤੇ ਇੱਕੀ ਤਰੀਕ ਨੂੰ ਜਾਂ ਅਠਾਰਾਂ, ਉੱਨੀ, ਵੀਹ ਤਰੀਕ ਨੂੰ, ਜਦੋਂ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ। ਅਤੇ ਬਾਕੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਆਪਣੇ ਰਾਜਸਥਾਨ ਦੇ ਕੁਝ ਭਾਗ, ਉੱਤਰੀ ਅਤੇ ਹਰਿਆਣਾ, ਦਿੱਲੀ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਚਮਕ ਨਾਲ ਛਿੱਟੇ ਆ ਜਿਹੜੇ ਉਹ ਪੈ ਸਕਦੇ ਆ ਅਤੇ ਮੱਧ ਭਾਰਤ ਦੇ ਵਿੱਚ ਵੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ ਪੰਜ ਦਿਨ ਦੀ ਪੰਜਾਬ ਦੇ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਮੌਸਮ ਦੀ। ਜੇਕਰ ਆਉਣ ਵਾਲੇ ਚੌ ਪੰਜ ਦਿਨ ਦੇ ਵਿੱਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ ਪੰਜਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੱਲ੍ਹ ਜਾਣੀ ਬਾਰਾਂ ਤਰੀਕ ਨੂੰ ਕਈ ਸਥਾਨਾਂ 'ਤੇ ਜਿਹੜਾ ਉਹ ਜਿਵੇਂ ਆਪਾਂ ਦੱਸਿਆ ਵੀ ਹਨੇਰੀ ਝੱਖੜ ਦੇ ਨਾਲ ਤੇ ਛਰਾਟੇਦਾਰ ਮੀਂਹ ਤੇ ਕੁਝ ਥਾਵਾਂ ਤੇ ਗੜੇਮਾਰੀ ਤੇ ਕਈ ਥਾਵਾਂ ਧੂੜ ਭਰੀ ਹਨੇਰੀ ਆ ਜਿਹੜੀ ਉਹ ਆ ਸਕਦੀ ਆ। ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਇਹਨਾਂ ਭਾਗਾਂ ਦੇ ਵਿੱਚ ਵੀ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਇਸ ਤੋਂ ਬਿਨਾਂ ਰਾਜਸਥਾਨ ਦੇ ਕੁਝ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਲੇਕਿਨ ਗਰਮੀ ਆ ਜਿਹੜੀ ਉਹ ਵਧਣੀ ਆ ਜਿਹੜੀ ਉਹ ਸ਼ੁਰੂ ਹੋਊਗੀ। ਜਿਸ ਤਰ੍ਹਾਂ ਪਿੱਛੇ ਮੌਸਮ ਬਹੁਤ ਖੁਸ਼ਨੁਮਾ ਰਿਹਾ, ਉਸ ਤਰ੍ਹਾਂ ਨਹੀਂ ਰਹੂਗਾ। ਸਵੇਰ ਤੋਂ ਹੀ ਗਰਮੀ ਆ ਜਿਹੜੀ ਉਹ ਤੇਜ਼ੀ ਫੜਨੀ ਸ਼ੁਰੂ ਕਰੂਗੀ ਤੇ ਦੁਪਹਿਰ ਦੇ ਵੇਲੇ ਜਿਹੜੇ ਗ- ਬੱਦਲ ਆ ਉਹ ਹਨੇਰੀ ਝੱਖੜ ਵਾਲੇ ਕ੍ਰੀਏਟ ਹੋਣਗੇ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੇਰਾਂ ਤਰੀਕ ਦੀ। ਤੇਰਾਂ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਗਰਜ ਚਮਕ ਦੇ ਨਾਲ ਕਈ ਥਾਵਾਂ ਤੇ ਛਿੱਟੇ ਛਾਟੇ, ਹਨੇਰੀ ਝੱਖੜ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ ਤੇ ਇਸੇ ਤਰ੍ਹਾਂ ਜਿਹੜੇ ਰਾਜਸਥਾਨ ਦੇ ਕੁਝ ਭਾਗ ਆ ਉੱਥੇ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਚੌਦਾਂ ਤਰੀਕ ਦੀ, ਤਾਂ ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ ਹਲਚਲ ਆ ਥੋੜ੍ਹੀ ਘਟੂਗੀ ਤੇ ਹਲਕੀ ਫੁਲਕੀ ਕਾਰਵਾਈ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹਿਮਾਚਲ, ਉੱਤਰਾਖੰਡ ਤੇ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਕੁਝ ਭਾਗਾਂ 'ਚ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਜੀ ਆਪਾਂ ਜੇਕਰ ਚੌਦਾਂ ਤਰੀਕ ਦੀ, ਤਾਂ ਚੌਦਾਂ ਤਰੀਕ ਨੂੰ ਵੀ ਹਲਕੀ ਫੁਲਕੀ ਕਾਰਵਾਈ ਪੰਜਾਬ 'ਚ ਹੋ ਸਕਦੀ ਆ। ਬਾਕੀ ਭਾਗਾਂ ਦੇ ਵਿੱਚ ਆਮ ਤੌਰ 'ਤੇ ਮੌਸਮ ਆ ਜਿਹੜਾ ਰਾਜਸਥਾਨ ਦੇ ਵਿੱਚ ਖੁਸ਼ਕ ਹੋ ਜੂ, ਗੁਜਰਾਤ ਦੇ ਵਿੱਚ ਖੁਸ਼ਕ ਹੋ ਜੂ, ਮੱਧ ਭਾਰਤ 'ਚ ਹਲਕੀ ਫੁਲਕੀ ਗਤੀਵਿਧੀ ਹੋ ਸਕਦੀ ਆ। ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਪੰਦਰਾਂ ਤਰੀਕ ਦੀ, ਤਾਂ ਪੰਦਰਾਂ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਉੱਤਰਾਖੰਡ ਦੇ ਭਾਗਾਂ 'ਚ ਕੁਛ ਵਰਖਾ ਹੋ ਸਕਦੀ ਹੈ, ਹਰਿਆਣਾ 'ਚ ਹਲਕੀ ਫੁਲਕੀ ਹਨੇਰੀ ਝੱਖੜ ਆ ਸਕਦਾ, ਹਿਮਾਚਲ 'ਚ ਹੋ ਸਕਦਾ, ਲੇਕਿਨ ਪੰਜਾਬ, ਰਾਜਸਥਾਨ ਤੇ ਗੁਜਰਾਤ ਤੇ ਬਿਹਾਰ ਤੇ ਪੂਰਬੀ ਉੱਤਰ ਪ੍ਰਦੇਸ਼ ਮੌਸਮ ਪੂਰੀ ਤਰ੍ਹਾਂ ਖੁਸ਼ਕ ਤੇ ਬਹੁਤ ਜ਼ਿਆਦਾ ਗਰਮ ਹੋ ਜਾਊਗਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਪੰਦਰਾਂ ਤਰੀਕ ਦੀ, ਤਾਂ ਪੰਦਰਾਂ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਪੰਜਾਬ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਉੱਤਰਾਖੰਡ ਦੇ ਵਿੱਚ ਅਤੇ ਪੱਛਮੀ ਉੱਤਰ ਪ੍ਰਦੇਸ਼ 'ਚ ਕੁਝ ਵਰਖਾ ਹੋ ਸਕਦੀ ਆ। ਗੱਲ ਕਰੀਏ ਉਸ ਤੋਂ ਬਾਅਦ ਆਪਾਂ ਸੋਲਾਂ ਤਰੀਕ ਦੀ, ਤਾਂ ਸੋਲਾਂ ਤਰੀਕ ਨੂੰ ਵੀ ਜ਼ਿਆਦਾਤਰ ਭਾਗਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਉਹ ਸੰਭਾਵਨਾ ਵਾ। ਕਿਤੇ ਕਿਤਾਈ ਕੋਈ ਕਣੀ ਕਾਮਣੀ ਆ ਜਿਹੜੀ ਉਹ ਛਿੱਟੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਜ਼ਿਆਦਾ ਚਾਂਸ ਆ ਜਿਹੜੇ ਉਹ ਪੰਜਾਬ ਦੇ ਵਿੱਚ ਹੈ ਨਹੀਂ ਗੇ। ਉੱਨੀ, ਵੀਹ ਅਤੇ ਇੱਕੀ ਤਰੀਕ ਨੂੰ ਪੰਜਾਬ ਦੇ ਵਿੱਚ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਰਿਹਾ, ਜਿਹਦੇ ਨਾਲ ਕਈ ਥਾਵਾਂ 'ਤੇ ਤੇਜ਼ ਹਨੇਰੀ ਝੱਖੜ ਅਤੇ ਗਰਜ ਚਮਕ ਨਾਲ ਛਿੱਟੇ ਛਰਾਟੇ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ, ਕਿਉਂਕਿ ਆਉਣ ਵਾਲੇ ਦਿਨ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਬਹੁਤ ਜ਼ਿਆਦਾ ਗਰਮ ਹੋਣ ਵਾਲੇ ਆ ਅਤੇ ਤਾਪਮਾਨ ਚਾਲੀ ਬਿਆਲੀ ਡਿਗਰੀ ਤੱਕ ਜਾਊਗਾ। ਇਹ ਸੀਗਾ ਅਗਲੇ ਪੰਜ ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।